ਆਮ ਆਦਮੀ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਝਟਕਾ ਦਿੱਤਾ। ਵੱਡੇ ਆਗੂ ਦੀ ਸ਼ਮੂਲੀਅਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ 'ਚ ਕਰਵਾਈ ਗਈ ਹੈ। ਵੱਡਾ ਤੇ ਅਹਿਮ ਆਗੂ ਹੈ। ਜਲੰਧਰ ਦੇ ਇੱਕ ਵਿਧਾਇਕ ਨੇ ਜਿਹੜੀ ਹੈ ਇਹ ਸਾਰੀ ਕਹਾਣੀ ਪਾਈ ਹੈ, ਸਾਰੀ ਸਕੀਮ ਜਿਹੜੀ ਹੈ ਉਹ ਬੀਜੇਪੀ ਤੇ ਪਾਈ ਗਈ ਹੈ। ਸਾਂਪਲਾ ਹੋਰਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੇ ਬੀਜੇਪੀ ਨੂੰ ਉਸ ਵੇਲੇ ਵੱਡਾ ਝਟਕਾ ਦੇ ਦਿੱਤਾ ਜਦੋਂ ਪੰਜਾਬ ਅਨੁਸੂਚਿਤ ਜਾਤੀ ਭਾਜਪਾ ਮੋਰਚੇ ਦੇ ਜਿਹੜਾ ਵੱਡੇ ਅਹੁਦੇਦਾਰ ਨੂੰ ਬੀਜੇਪੀ ਤੋਂ ਕੱਢ ਕੇ ਜਿਹੜਾ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕਰਾਈ ਗਈ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਭਾਜਪਾ ਐਸਸੀ ਮੋਰਚਾ ਦੇ ਮੀਤ ਪ੍ਰਧਾਨ ਰੋਬਿਨ ਸਾਂਪਲਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਅਤੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਹੈ। ਸੂਤਰਾਂ ਦੇ ਮੁਤਾਬਕ ਰੋਬਿਨ ਸਾਂਪਲਾ ਜਲੰਧਰ ਤੋਂ ਲੋਕ ਸਭਾ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਨੂੰ ਬੀਜੇਪੀ 'ਚ ਸ਼ਾਮਲ ਕਰਨ ਅਤੇ ਇਹਨਾਂ ਨੂੰ ਟਿਕਟ ਦੇਣ ਕਾਰਨ ਭਾਜਪਾ ਤੋਂ ਕਾਫੀ ਨਾਰਾਜ਼ ਚੱਲੇ ਆ ਰਹੇ ਸਨ। ਰੋਬਿਨ ਸਾਂਪਲਾ ਲੋਕ ਸਭਾ ਚੋਣਾਂ ਲਈ ਜਲੰਧਰ ਤੋਂ ਭਾਜਪਾ ਦੀ ਟਿਕਟ ਦੇ ਦਾਅਵੇਦਾਰਾਂ ਵਿੱਚੋਂ ਇੱਕ ਮੰਨੇ ਜਾ ਰਹੇ ਸਨ, ਪਰ ਰਿੰਕੂ ਨੂੰ ਟਿਕਟ ਮਿਲਣ ਤੋਂ ਬਾਅਦ ਉਹ ਭਾਜਪਾ ਤੋਂ ਨਾਰਾਜ਼ ਹੋ ਗਏ। ਇਸੇ ਕਾਰਨ ਅੱਜ ਉਹ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਬੇਸ਼ੱਕ ਭਾਰਤੀ ਜਨਤਾ ਪਾਰਟੀ ਨੇ ਜਲੰਧਰ ਦੇ ਵਿੱਚ ਉਹਨਾਂ ਨੂੰ ਆਪ ਨੂੰ ਉਸ ਵੇਲੇ ਵੱਡਾ ਝਟਕਾ ਦਿੱਤਾ ਸੀ ਜਦੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਨੂੰ ਜਿਹੜਾ ਉਹ ਬੀਜੇਪੀ 'ਚ ਸ਼ਾਮਲ ਕਰਵਾਇਆ ਗਿਆ ਸੀ। ਬੇਸ਼ੱਕ ਉਹ ਵੱਡਾ ਝਟਕਾ ਸੀ, ਆਮ ਆਦਮੀ ਪਾਰਟੀ ਹਾਲੇ ਤੱਕ ਉਸ ਝਟਕੇ 'ਚੋਂ ਜਿਹੜਾ ਉੱਭਰ ਕੇ ਬਾਹਰ ਨਹੀਂ ਆ ਸਕੀ। ਪਰ ਆ ਜਿਹੜਾ ਝਟਕਾ ਆਮ ਆਦਮੀ ਪਾਰਟੀ ਨੇ ਦਿੱਤਾ ਹੈ, ਪਰ ਇਹ ਦਿੱਤਾ ਹੌਲੀ ਜਿਹੀ ਹੈ, ਪਰ ਝਟਕਾ ਬਹੁਤ ਜ਼ੋਰਦਾਰ ਹੈ, ਕਿਉਂਕਿ ਇਸ ਕਰਕੇ ਕਿ ਰੋਬਿਨ ਸਾਂਪਲਾ ਜਿਹੜੇ ਆ ਉਹ ਜਲੰਧਰ ਦੀ ਜਿਹੜੀ ਦਲਿਤ ਰਾਜਨੀਤੀ ਹੈ, ਖਾਸ ਕਰਕੇ ਜਿਹੜਾ ਉਹਨਾਂ ਦਾ ਭਾਈਚਾਰਾ, ਉਹਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ। ਬਹੁਤ ਸਾਰੀਆਂ ਨਜ਼ਦੀਕੀਆਂ ਨੇ ਉਹਨਾਂ ਦੀਆਂ, ਉਹਨਾਂ ਦਾ ਕੰਮ ਲਗਾਤਾਰ ਜਾਰੀ ਸੀ। ਭਾਜਪਾ ਨੇ ਉਹਨਾਂ ਦੀ ਥਾਂ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਬਿਹਤਰ ਸਮਝਿਆ ਟਿਕਟ ਦੇਣਾ, ਪਰ ਉਹ ਨਾਰਾਜ਼ ਹੋ ਗਏ। ਭਾਜਪਾ ਦੇ ਬਹੁਤ ਸਾਰੇ ਵਰਕਰ ਇਸ ਸਮੇਂ ਨਾਰਾਜ਼ ਨੇ। ਇਕੱਲੇ ਦਲਿਤ ਆਗੂ ਨਹੀਂ, ਭਾਜਪਾ ਦੀ ਚੋਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਜਲੰਧਰ ਦੀ ਇਸ ਸਮੇਂ ਨਾਰਾਜ਼ ਆ। ਬੇਸ਼ੱਕ ਉਹ ਪਾਰਟੀ ਦੇ ਨਾਲ ਜਾ ਰਹੇ ਨੇ, ਰੋਡ ਸ਼ੋਅ 'ਚ ਵੀ ਗਏ, ਉਹ ਗਲੀਆਂ ਨੁੱਕਰਾਂ 'ਚ ਵੀ ਜਾ ਕੇ ਵੋਟਾਂ ਮੰਗ ਰਹੇ ਨੇ, ਪਰ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ। ਰੋਬਿਨ ਸਾਂਪਲਾ ਆਏ ਹੈ। ਰੋਬਿਨ ਸਾਂਪਲਾ ਭਾਰਤੀ ਜਨਤਾ ਪਾਰਟੀ 'ਚ ਕੋਈ ਮਾੜੀ ਮੋਟੀ ਚੀਜ਼ ਨਹੀਂ ਸਨ। ਉਹ ਐਸਸੀ ਮੋਰਚੇ ਦੇ ਮੀਤ ਪ੍ਰਧਾਨ ਸਨ ਤੇ ਉਹਨਾਂ ਦਾ ਇੱਥੇ ਬਹੁਤ ਤਕੜਾ ਕੰਮ ਸੀਗਾ। ਜਲੰਧਰ ਸ਼ਹਿਰ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਹਰ ਜਿਹੜਾ ਜਲੰਧਰ ਦਾ ਖੂੰਜਾ ਆ ਉਹਦੇ ਵਿੱਚ ਉਹਨਾਂ ਦੀ ਪਹੁੰਚ ਸੀਗੀ। ਬੜੇ ਜ਼ਮੀਨ ਨਾਲ ਜੁੜੇ ਹੋਏ ਆਗੂਆਂ ਦੇ ਵਿੱਚੋਂ ਇੱਕ ਸਨ, ਜਿਸ ਕਰਕੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਨੂੰ ਘੱਟੋ ਘੱਟ ਜਿਹੜਾ ਆ ਉਹ ਅੱਛਾ ਖਾਸਾ ਨੁਕਸਾਨ ਹੋ ਸਕਦਾ ਹੈ। ਜਿਹੜੀ ਉਹਨਾਂ ਦੀ ਆਪਣੀ ਪਹਿਚਾਣ ਹੈ ਰੋਬਿਨ ਸਾਂਪਲਾ ਦੀ, ਉਹ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਅਤੇ ਜਿਹੜੀ ਉਹਨਾਂ ਦੀ ਪਹਿਚਾਣ ਦੇ ਕਾਰਨ ਜਿਹੜਾ ਆਮ ਆਦਮੀ ਪਾਰਟੀ ਨੂੰ ਇੱਥੇ ਲਾਭ ਹੋ ਸਕਦਾ ਹੈ। ਜਿੱਤਣਾ ਪਤਾ ਨਹੀਂ ਕਿਹਨੇ ਹੈ, ਪਰ ਇਸ ਸਮੇਂ ਜੋੜ ਤੋੜ ਦੀ ਰਾਜਨੀਤੀ ਸਿਖਰ ਤੇ ਹੈ। ਕੋਈ ਕਿਸੇ ਨੂੰ ਝਟਕਾ ਦੇ ਰਿਹਾ, ਕੋਈ ਕਿਸੇ ਨੂੰ ਝਟਕਾ ਦੇ ਰਿਹਾ, ਪਰ ਆਮ ਆਦਮੀ ਪਾਰਟੀ ਨੇ ਇੱਕ ਜਿਹੜਾ ਕਹਿ ਸਕਦੇ ਆ ਕਿ ਟਿਕਾ ਕੇ ਝਟਕਾ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੂੰ, ਇਹਦੇ ਨਤੀਜੇ ਆਉਂਦੇ ਦਿਨਾਂ 'ਚ ਸ਼ਾਇਦ ਭੁਗਤਣੇ ਪੈ ਸਕਦੇ ਆ।